10 ਸਾਲ ਦੀ ਸਰਕਾਰ ਰਹੀ ਆ ਭਾਜਪਾ, ਉਸ ਦਾ ਕਹਿਣਾ ਹੈ ਕਿ ਵਿਕਾਸ ਦੇ ਨਾਂ ਤੇ ਉਹ ਵੋਟ ਮੰਗ ਰਹੇ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਤੀਸਰੀ ਵਾਰ ਜਿਹੜਾ ਹੈ ਉਹਨਾਂ ਨੂੰ ਮੌਕਾ ਦੇਣਗੇ। ਕੀ ਲੱਗਦਾ ਹੈ ਕਿ ਸਰਕਾਰ ਦੇ ਇਹ ਵਿਕਾਸ ਕਾਰਜਾਂ ਨੂੰ ਦੇਖ ਕੇ ਲੋਕ ਉਹਨਾਂ ਨੂੰ ਵੋਟ ਪਾਉਣਗੇ?
10 ਸਾਲ ਜਿਹੜੇ ਇਹ ਵੇਖੇ ਆ ਨਾ, ਲੱਕ ਤੋੜ ਮਹਿੰਗਾਈ, ਇੰਨੀਆਂ ਮਹਿੰਗੀਆਂ ਚੀਜ਼ਾਂ, ਗੈਸ ਸਿਲੰਡਰ ਜਿਹੜਾ 1160 ਤੋਂ ਮੁੜਿਆ, ਜਿਹੜਾ ਡੀਜ਼ਲ ਤੇ ਪੈਟਰੋਲ ਹੈ ਦੁੱਗਣੇ ਭਾਅ ਹੋ ਗਿਆ। GST ਜਿਹੜੇ ਗੁੱਡ ਸਰਵਿਸ ਟੈਕਸ ਲਾਇਆ ਸੀ ਲੋਕਾਂ ਦੇ, ਆਮ ਗਰੀਬ ਤੇ ਲੱਗਾ ਸੀ ਉਹ, ਤੇ ਅੱਜ ਇਹ ਜਿਹੜਾ ਮਾਤਰਾ ਹੈ ਇੰਨੀ ਵੱਡੀ ਹੋ ਗਈ ਹੈ ਕਿ ਲੋਕਾਂ ਦਾ ਲੱਕ ਤੋੜਦਾ। ਇੰਨੀ ਆਮਦਨ ਹੋਈ ਹੈ, ਉਹ ਗਰੀਬਾਂ ਦੇ ਘਰ ਤੱਕ ਜਾਣੀ ਚਾਹੀਦੀ ਸੀ, ਜਿਹੜੀ ਨਹੀਂ ਪਹੁੰਚੀ, ਜੋ ਕਿ ਇੱਕ ਚੰਗੇ ਵੱਡੇ ਘਰਾਣੇ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੀ ਮਾਫੀ ਦਿੱਤੀ ਗਈ ਹੈ। ਕਿ ਜੇ ਆਪਾਂ ਇਸ ਟਾਈਮ ਜਾਗਰੂਕ ਨਾ ਹੋਏ ਤੇ ਨੁਕਸਾਨ ਹੋਏਗਾ ਦੇਸ਼ ਦਾ।
ਦੇਸ਼ ਭਰ ਦੇ ਵਿੱਚ ਜਿੱਥੇ ਗਰਮੀ ਦਾ ਪਾਰਾ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ ਹੈ, ਉਸੇ ਤਰ੍ਹਾਂ ਜਿਹੜਾ ਹੈ ਚੋਣ ਗਤੀਵਿਧੀਆਂ ਦੇ ਵਿੱਚ ਵੀ ਪਾਰਾ ਗਰਮ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ। ਉੱਥੇ ਹੀ ਕੁਝ ਸਿਆਸੀ ਲੀਡਰ ਜਿਹੜੇ ਸੀਨੀਅਰ ਨੇ, ਉਹਨਾਂ ਨੇ ਵੀ ਆਪਣੀ ਜਿਹੜੀ ਹੈ ਕਮਰ ਕੱਸੀ ਹੋਈ ਹੈ। ਇਸ ਵਕਤ ਸਾਡੇ ਨਾਲ ਸਰਦਾਰ ਸੰਗਤ ਸਿੰਘ ਗਿਲਜੀਆਂ, ਜੋ ਕਿ ਸਾਬਕਾ ਕੈਬਨਿਟ ਮੰਤਰੀ ਨੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਲਗਾਤਾਰ ਜਿਹੜਾ ਪ੍ਰਚਾਰ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਪ੍ਰਚਾਰ ਹੈ, ਕਿਉਂਕਿ ਕਾਂਗਰਸ ਦੀ ਖੁਦ ਕਮਾਨ ਜਿਹੜੀ ਹੈ ਹੁਸ਼ਿਆਰਪੁਰ ਤੋਂ ਜਿਹੜੀ ਜਾਮਨੀ ਗੋਮਰ ਦੇ ਹੱਕ ਦੇ ਵਿੱਚ ਇਹਨਾਂ ਨੇ ਆਪ ਸੰਭਾਲੀ ਹੋਈ ਹੈ। ਗਿਲਜੀਆਂ ਸਾਹਿਬ, ਸਭ ਤੋਂ ਪਹਿਲਾਂ ਦਾ 7 News India ਦੇ ਵਿੱਚ ਸਵਾਗਤ ਹੈ। ਕਿਸ ਤਰ੍ਹਾਂ ਦੀ ਤਿਆਰੀ ਹੈ ਔਰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ?
ਧੰਨਵਾਦ ਤੁਹਾਡਾ 7 ਨਿਊਜ਼ ਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਥਾਂ ਥਾਂ 'ਤੇ ਘੁੰਮ ਰਹੇ ਹੋ। ਅੱਜ ਤੁਸੀਂ ਮੇਰੇ ਸ਼ਹਿਰ ਗੜ੍ਹਦੀਵਾਲ 'ਚ ਪਹੁੰਚੇ ਹੋ ਤੇ ਮੈਂ ਆਪਣੇ ਸਾਰੇ ਵੋਟਰਾਂ ਤੇ ਸਪੋਰਟਰਾਂ ਨੂੰ ਬੇਨਤੀ ਕਰਦਾ, ਗਰਮੀ ਬੜੀ ਪੈ ਰਹੀ ਹੈ, ਪਰ ਆਓ, ਦੇਸ਼ ਦੀ ਜਿਹੜੀ ਹੈ ਚੋਣ ਹੋਣੀ ਹੈ, ਬੜੇ ਲੰਮੇ ਸਮੇਂ ਤੋਂ ਬਾਅਦ ਹੋਣੀ ਹੈ, 5 ਸਾਲ ਬਾਅਦ ਬੜਾ ਲੰਮਾ ਪੀਰੀਅਡ ਹੁੰਦਾ ਤੇ 10 ਸਾਲ ਲਗਾਤਾਰ ਮੋਦੀ ਜੀ ਨੂੰ ਦਿੱਤੇ ਗਏ ਨੇ ਜਨਤਾ ਵੱਲੋਂ। ਤੇ ਮੈਂ ਹੁਣ ਬੇਨਤੀ ਕਰਨਾ, ਬਦਲਾਓ ਜਿਹੜੀ ਬਦਲਾਓ ਦੀ ਨੀਤੀ ਹੈ ਆਪਾਂ ਨੂੰ ਅਪਣਾਉਣੀ ਚਾਹੀਦੀ ਹੈ। ਤੇ ਸਾਡੇ ਰਾਹੁਲ ਗਾਂਧੀ ਜੀ, ਖੜਗੇ ਜੀ, ਮੈਡਮ ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਆਮ ਜਨਤਾ ਦੇ ਪਹੁੰਚ ਕਰਕੇ 1.5 ਸਾਲ ਲਗਾਤਾਰ ਰਾਹੁਲ ਗਾਂਧੀ ਜੀ ਨੇ ਸੜਕਾਂ 'ਤੇ ਪੈਦਲ ਚੱਲ ਕੇ ਜੋ ਚੋਣ ਮੈਨੀਫੈਸਟੋ ਤਿਆਰ ਕੀਤਾ ਹੈ, ਉਹ ਅੱਜ ਜਨਤਾ ਦੇ ਸਾਹਮਣੇ ਵੇ। ਤੇ ਮੈਂ ਬੇਨਤੀ ਕਰਦਾ ਜਨਤਾ ਨੂੰ, ਦੇਸ਼ ਦੇ ਵਾਸੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ, ਜਿੱਥੇ ਜਿੱਥੇ ਵੀ ਚੋਣਾਂ ਹੋਣ ਵਾਲੀਆਂ ਨੇ, ਪੰਜ ਤਰੀਕਾਂ ਦੇ ਚੋਣਾਂ ਹੋ ਚੁੱਕੀਆਂ ਨੇ, ਪੰਜ ਪੜਾਅ ਦੀ ਚੋਣਾਂ ਹੋ ਚੁੱਕੀਆਂ ਨੇ ਤੇ ਅਸੀਂ ਹੁਣ ਅੱਗੇ ਵਧ ਰਹੇ ਹਾਂ। ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਨੇ 1 ਜੂਨ ਨੂੰ ਹੋਣੀਆਂ ਨੇ ਤੇ ਮੈਂ ਸਾਰੇ ਇਲਾਕੇ ਆਪਣੇ ਹਲਕੇ ਦੇ ਤੇ ਨਾਲ ਪੰਜਾਬ ਦੇ ਤੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਸਾਰੇ ਨੂੰ ਬੇਨਤੀ ਕਰਦਾ ਕਿ ਆਓ, ਇੰਨੀ ਗਰਮੀ ਦੇ ਵਿੱਚ ਜਿੱਥੇ ਤੁਸੀਂ ਇੰਨਾ ਕੰਮ ਕੀਤਾ, ਹੁਣ ਲਗਾਤਾਰ ਜਿਹੜੇ 8-7 ਦਿਨ ਨੇ ਆਪਾਂ ਲਗਾਤਾਰ ਜ਼ੋਰ ਲਾ ਲਈਏ ਤੇ ਆਪਾਂ ਆਪਣੇ ਵੋਟਰਾਂ ਤੱਕ ਪਹੁੰਚ ਕਰੀਏ ਤੇ ਤਾਂ ਕਿ ਅਸੀਂ ਆਪਣੀ ਮੈਡਮ ਜਾਮਨੀ ਗੋਮਰ ਜੀ ਤੇ ਪੰਜਾਬ ਦੀ ਹੋਰ ਸੀਟਾਂ 'ਤੇ ਆਪਣੇ ਆਪਣੇ ਕੈਂਡੀਡੇਟ ਜਿਤਾ ਸਕੀਏ। ਬਹੁਤ ਬਹੁਤ 7 ਨਿਊਜ਼ ਦਾ ਬਹੁਤ ਬਹੁਤ ਧੰਨਵਾਦ।
ਗਿਲਜੀਆਂ ਸਾਹਿਬ, ਸਭ ਤੋਂ ਵੱਡੀ ਗੱਲ ਹੈ ਜਿਹੜੀ 10 ਸਾਲ ਦੀ ਸਰਕਾਰ ਰਹੀ ਆ ਭਾਜਪਾ, ਉਸ ਦਾ ਕਹਿਣਾ ਹੈ ਕਿ ਵਿਕਾਸ ਦੇ ਨਾਂ ਤੇ ਉਹ ਵੋਟ ਮੰਗ ਰਹੇ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਤੀਸਰੀ ਵਾਰ ਜਿਹੜਾ ਹੈ ਉਹਨਾਂ ਨੂੰ ਮੌਕਾ ਦੇਣਗੇ। ਕੀ ਲੱਗਦਾ ਹੈ ਕਿ ਸਰਕਾਰ ਦੇ ਇਹ ਵਿਕਾਸ ਕਾਰਜਾਂ ਨੂੰ ਦੇਖ ਕੇ ਲੋਕ ਉਹਨਾਂ ਨੂੰ ਵੋਟ ਪਾਉਣਗੇ?
ਦੇਖੋ, ਗੱਲ ਇੱਦਾਂ ਜੀ, 10 ਸਾਲ ਦਾ ਪੀਰੀਅਡ ਲੰਘਿਆ। ਮੈਂ ਵੀ ਲੰਮਾ ਸਮਾਂ ਸਿਆਸਤ ਵਿੱਚ ਰਿਹਾ, ਸਰਪੰਚ ਤੋਂ ਲੈ ਕੇ ਇਹ ਕੈਬਨਿਟ ਵਜ਼ੀਰ ਤੱਕ ਪਹੁੰਚਿਆ, ਪਰ ਮੈਂ 10 ਸਾਲ ਜਿਹੜੇ ਇਹ ਵੇਖਿਆ ਨਾ, ਲੱਕ ਤੋੜ ਮਹਿੰਗਾਈ, ਇੰਨੀਆਂ ਮਹਿੰਗੀਆਂ ਚੀਜ਼ਾਂ, ਗੈਸ ਸਿਲੰਡਰ ਜਿਹੜਾ 1160 ਤੋਂ ਮੁੜਿਆ, ਜਿਹੜਾ ਡੀਜ਼ਲ ਅਤੇ ਪੈਟਰੋਲ ਹੈ ਦੁੱਗਣੇ ਭਾਅ ਹੋ ਗਿਆ। GST ਜਿਹੜੇ ਗੁੱਡ ਸਰਵਿਸ ਟੈਕਸ ਲਾਇਆ ਸੀ ਲੋਕਾਂ ਦੇ, ਆਮ ਗਰੀਬ 'ਤੇ ਲੱਗਾ ਸੀ ਉਹ, ਅਤੇ ਅੱਜ ਇਹ ਜਿਹੜਾ ਮਾਤਰਾ ਹੈ ਇੰਨੀ ਵੱਡੀ ਹੋ ਗਈ ਹੈ ਕਿ ਲੋਕਾਂ ਦਾ ਲੱਕ ਤੋੜਤਾ। ਜੋ ਜਿੰਨੀ ਆਮਦਨ ਹੋਈ ਹੈ ਉਹ ਗਰੀਬਾਂ ਦੇ ਘਰ ਤੱਕ ਜਾਣੀ ਚਾਹੀਦੀ ਸੀ, ਜਿਹੜੀ ਨਹੀਂ ਪਹੁੰਚੀ, ਜੋ ਕਿ ਇੱਕ ਚੰਗੇ ਵੱਡੇ ਘਰਾਣੇ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੀ ਮਾਫੀ ਦਿੱਤੀ ਗਈ ਹੈ। ਜਿਹੜਾ ਸਾਡਾ ਟੈਕਸ ਹੋਇਆ ਉਹਦਾ ਮਾਫੀ ਜਿਹੜੀ ਹੈ ਵੱਡੇ ਘਰਾਣਿਆਂ ਨੂੰ ਮਿਲੀ ਹੈ। ਅਤੇ ਮੈਂ ਬੇਨਤੀ ਕਰਦਾ ਕਿ ਜੇ ਆਪਾਂ ਇਸ ਟਾਈਮ ਜਾਗਰੂਕ ਨਾ ਹੋਏ ਤਾਂ ਨੁਕਸਾਨ ਹੋਏਗਾ ਦੇਸ਼ ਦਾ। ਆਓ, ਜਿੱਥੇ 10 ਸਾਲ ਮੋਦੀ ਨੂੰ ਦਿੱਤੇ ਨੇ ਅਤੇ ਇੱਕ 5 ਸਾਲ ਜਿਹੜੇ ਨੇ ਆਪਣੇ ਨਵੇਂ ਯੰਗ ਲੀਡਰ ਰਾਹੁਲ ਗਾਂਧੀ, ਜੋ ਕਿ ਦੇਸ਼ ਦਾ ਸਭ ਤੋਂ ਪੜ੍ਹਿਆ ਲਿਖਿਆ ਬੱਚਾ ਹੈ, ਅਤੇ ਆਪਾਂ ਉਹਨੂੰ ਦਈਏ ਤਾਂ ਕਿ ਦੇਸ਼ ਦੀ ਜਿਹੜੀ ਆਉਣ ਵਾਲੀ ਨੁਹਾਰ ਹੈ ਬਦਲ ਸਕੇ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਤੇ ਜਿਹੜੀ 10 ਸਾਲ ਦਾ ਵਫਦ ਆ, ਉਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਕਿ ਦੇਸ਼ ਦਾ ਵਿਕਾਸ ਹੋਇਆ, ਬਹੁਤ ਸਾਰੇ ਲੋਕ ਜਿਹੜੇ ਹੈ ਇਨਫਰਾਸਟ੍ਰਕਚਰ ਦਾ ਲਾਭ ਉਠਾ ਰਹੇ ਨੇ, ਹਰ ਪਾਸੇ ਚੌਮੁਖੀ ਵਿਕਾਸ ਨਜ਼ਰ ਆ ਰਿਹਾ ਹੈ, ਰੇਲ ਲਾਈਨ, ਰੋਡ ਯਾਤਾਯਾਤ, ਹਰ ਸੁਵਿਧਾ ਲੋਕਾਂ ਨੂੰ ਪ੍ਰਾਪਤ ਹੋ ਰਹੀ ਹੈ ਔਰ ਅੱਜ ਜਿਹੜਾ ਹੈ ਭਾਰਤ ਹੈ ਵਿਦੇਸ਼ਾਂ ਦੇ ਵਿੱਚ ਆਪਣਾ ਨਾਮ ਜਿਹੜਾ ਹੈ ਇੱਕ ਨੰਬਰ 1 ਤੇ ਲਿਆ ਕੇ ਆ ਗਿਆ ਹੈ। ਉਸ ਨੂੰ ਲੈ ਕੇ ਤੁਸੀਂ ਕੀ
ਨਹੀਂ, ਨਹੀਂ, ਇਹ ਗੱਲ ਗਲਤ ਹੈ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ 2004 'ਚ ਬਣਿਆ ਸੀ ਨਾ, ਅਤੇ ਅਮਰੀਕਾ ਦੇ ਰਾਸ਼ਟਰਪਤੀ ਨੇ ਅਮਰੀਕਾ ਨੇ ਬੁਲਾ ਕੇ ਰੈੱਡ ਕਾਰਪੇਟ ਨਾਲ ਉਹਦਾ ਸਵਾਗਤ ਕੀਤਾ ਸੀ। ਉਦੋਂ ਸਾਡਾ ਦੇਸ਼ ਕਿੱਥੇ ਖੜ੍ਹਾ ਸੀ, ਅੱਜ ਕਿੱਥੇ ਖੜ੍ਹਾ? ਅੱਜ ਸਾਡੀ ਇਕੋਨਮੀ ਕਿੱਥੇ ਖੜ੍ਹੀ ਹੈ? ਡਾਲਰ ਦਾ ਰੇਟ ਕਿੱਥੇ ਪਹੁੰਚ ਗਿਆ? 85-86 ਰੁਪਏ ਡਾਲਰ ਦਾ ਰੇਟ ਪਹੁੰਚ ਗਿਆ। ਅੱਜ ਕਿੱਥੇ ਆਪਾਂ ਖੜ੍ਹੇ ਹਾਂ? ਆਪਾਂ ਬਹੁਤ ਥੱਲੇ ਚਲੇ ਗਏ ਹਾਂ, ਦੇਸ਼ ਬਹੁਤ ਥੱਲੇ ਚਲਾ ਗਿਆ, ਬਹੁਤ ਪਿੱਛੇ ਪੈ ਗਿਆ। ਬਦਲਾਅ ਬੜਾ ਜ਼ਰੂਰੀ ਹੈ। ਮੇਰੀ ਬੇਨਤੀ ਹੈ ਕਿ ਆਪਾਂ ਨਵੀਂ ਚੀਜ਼ ਲਿਆਈਏ, ਨਵਾਂ ਚਿਹਰਾ ਲਿਆਈਏ। 1.5 ਸਾਲ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੀਤੀ ਹੈ ਲੋਕਾਂ ਦੇ ਵਿੱਚ ਜਾ ਕੇ, ਅਤੇ ਆਪਾਂ ਚਾਹੁੰਦੇ ਹਾਂ ਸਾਰੇ ਕਿ ਰਾਹੁਲ ਗਾਂਧੀ ਨੂੰ 5 ਸਾਲ ਦਾ ਸਮਾਂ ਮਿਲਣਾ ਚਾਹੀਦਾ। ਜੇਕਰ ਰਾਹੁਲ ਗਾਂਧੀ ਚੰਗਾ ਕੰਮ ਨਹੀਂ ਕਰੇਗਾ ਤਾਂ ਵੋਟਰ ਜਿਹੜਾ ਉਹਨੂੰ ਬਦਲ ਸਕਦਾ। ਜੇ ਮੋਦੀ ਨੂੰ ਬਦਲ ਸਕਦਾ, ਇਹਨੂੰ ਵੀ ਬਦਲ ਸਕਦਾ। ਧੰਨਵਾਦ।
ਲੇਕਿਨ ਜਿਹੜੇ ਵਿਪਕਸ਼ ਆ, ਜਿਹੜਾ ਜੇਕਰ ਗੱਲ ਕੀਤੀ ਜਾਵੇ ਤੇ ਖਾਸ ਕਰਕੇ ਭਾਜਪਾ ਇਹ ਕਟਾਕਸ਼ ਕਰ ਰਹੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਹੈ ਉਹ ਲਗਾਤਾਰ ਫਰੈਂਡਲੀ ਮੈਚ ਖੇਡ ਰਹੀ ਹੈ, ਜਿਸ ਦਾ ਨਤੀਜਾ ਕਿਉਂਕਿ ਜਦੋਂ ਇੰਡੀਆ ਗਠਬੰਧਨ ਦੇ ਵਿੱਚ ਦੋਨੋਂ ਜਿਹੜੇ ਹਨ ਭਾਈਵਾਲ ਪਾਰਟੀਆਂ ਨੇ ਔਰ ਪੰਜਾਬ ਦੇ ਵਿੱਚ ਵੱਖਰੋ ਵੱਖ ਲੜ ਰਹੀਆਂ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ?
ਦੇਖੋ ਜੀ, ਗੱਲ ਇਹ ਹੈ ਕਿ ਇਹ ਵੀ ਬਦਲਾਅ ਹੋਇਆ ਸੀ 2022 ਦੇ ਵਿੱਚ ਵੀ ਬੜਾ ਵੱਡਾ ਬਦਲਾਅ ਹੋਇਆ ਸੀ। ਜਿਸ ਤਰ੍ਹਾਂ ਮੋਦੀ ਨੇ ਝੂਠ ਬੋਲਿਆ ਸੀ 15-15 ਲੱਖ ਦਾ, ਅਤੇ ਭਗਵੰਤ ਮਾਨ ਅਤੇ ਕੇਜਰੀਵਾਲ ਜੀ ਜਿਨ੍ਹਾਂ ਨੇ ਨਾਅਰਾ ਦਿੱਤਾ ਸੀ ਰੰਗਲਾ ਪੰਜਾਬ, 2.5 ਸਾਲ ਹੋ ਗਿਆ ਰੰਗਲਾ ਪੰਜਾਬ ਬਣਦਿਆਂ ਨੂੰ, ਇਹ 2.5 ਸਾਲ ਦਾ ਸਮਾਂ ਲੰਘ ਗਿਆ। 1 ਰੁਪਈਆ ਕਿਸੇ ਪਿੰਡ ਨੂੰ ਡਿਵੈਲਪਮੈਂਟ ਵਾਸਤੇ ਪੈਸਾ ਨਹੀਂ ਦਿੱਤਾ, ਕਿਸੇ ਸ਼ਹਿਰ ਨੂੰ ਪੈਸਾ ਨਹੀਂ ਦਿੱਤਾ। ਦਿੱਤਾ ਕੀ? ਬਦਲਾਅ ਆਇਆ, ਬਦਲਾਖੋਰੀ ਦਾ ਬਦਲਾਅ ਆਇਆ, ਬਦਲਾਖੋਰੀ ਕੀਤੀ ਇਹਨਾਂ ਨੇ। ਸਾਡੇ ਕਾਫੀ ਮਿਨਿਸਟਰ ਅਤੇ ਕਾਫੀ ਸਾਡੇ ਵਿਧਾਇਕ ਜਿਨ੍ਹਾਂ 'ਤੇ ਬਦਲਾਖੋਰੀ ਹੋਈ ਹੈ। ਇਹ ਤਾਂ ਸਮਾਂ ਹੀ ਦੱਸੇਗਾ ਜਦੋਂ ਆਏਗਾ ਕਿ ਇਹਨਾਂ ਕੀ ਬਦਲਾਅ ਕੀਤਾ। ਅੱਜ ਨੌਜਵਾਨ ਬੱਚੇ ਜਿਹੜੇ ਨੇ, ਜਿਹੜੇ ਇਹਨਾਂ ਨਾਲ ਤੁਰੇ ਸੀ, ਮੁਲਾਜ਼ਮ ਸਾਰਾ ਵਰਗ ਇਹਦੇ ਨਾਲ ਇਹਨਾਂ ਨਾਲ ਤੁਰਿਆ ਸੀ, ਮੁਲਾਜ਼ਮ ਜਿਨ੍ਹਾਂ ਨੇ ਸਰਕਾਰ ਬਣਾਈ ਸੀ, ਅਤੇ ਅੱਜ ਡੰਡੇ ਵਰ੍ਹਦੇ ਆ ਉਹਨਾਂ ਨੂੰ। ਆਹ ਭਗਵੰਤ ਮਾਨ ਪਰਸੋਂ ਆਇਆ ਸੀ ਟਾਂਡੇ ਦੇ ਵਿੱਚ। ਹਾਂਜੀ, ਪਹਿਲਾਂ ਚੱਕੇ ਮਾਸਟਰ, ਫਿਰ ਕਿਸਾਨਾਂ ਨੂੰ ਟਾਈਮ ਦਿੱਤਾ, ਨਾ ਕਿਸਾਨਾਂ ਨੂੰ ਮਿਲਿਆ ਅਤੇ ਮਾਸਟਰ ਵੀ ਉਦੋਂ ਛੱਡੇ ਸ਼ਾਮ ਨੂੰ 5 ਵਜੇ ਜਦੋਂ ਭਗਵੰਤ ਮਾਨ ਚਲਾ ਗਿਆ। ਇਹ ਹੈ ਬਦਲਾਅ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਵਾਅਦੇ ਕਰਕੇ ਉਹ ਸੱਤਾ ਦੇ ਵਿੱਚ ਆਏ ਸੀ, ਹਰ ਲੋਕ ਜਿਹੜਾ ਹਰ ਵਰਗ ਜਿਹੜਾ ਉਸ ਦਾ ਫਾਇਦਾ ਉਠਾ ਰਿਹਾ। ਜੇਕਰ ਸਸਤੀ ਬਿਜਲੀ ਆ, ਸਵਾਸਥ ਸੁਵਿਧਾਵਾਂ ਨੇ, ਹਰ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਸਿੱਧੇ ਤੌਰ 'ਤੇ ਪ੍ਰਾਪਤ ਹੋ ਰਹੀਆਂ ਔਰ ਉਸ ਨੂੰ ਲੈ ਕੇ ਸਰਕਾਰ ਜਿਹੜਾ ਹੈ ਦੁਬਾਰਾ ਜਿਹੜਾ ਇਹ 13 ਦੀਆਂ 13 ਸੀਟਾਂ ਦੇ ਵਿੱਚ ਲੋਕ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦੇਣਗੇ।
ਨੁਕਸਾਨ ਹੋਇਆ। ਜਦੋਂ ਸਾਡੀ ਕੈਬਨਿਟ ਨੇ ਫੈਸਲਾ ਕੀਤਾ ਸੀ ਚੰਨੀ ਸਰਕਾਰ ਦੇ ਵਿੱਚ, ਅਸੀਂ 3 ਰੁਪਏ ਯੂਨਿਟ ਹਰ ਵਰਗ ਦੀ ਘਟਾਈ ਸੀ ਅਤੇ ਲੋਕ ਬੜੇ ਖੁਸ਼ ਹੋਏ ਸੀ। ਬਿਜਲੀ ਵੀ ਦਿੰਦੇ ਸੀ ਅਤੇ 3 ਰੁਪਏ ਯੂਨਿਟ ਹਰ ਵਰਗ ਦੀ ਘਟਾਈ ਸੀ। ਉਹ ਠੀਕ ਸੀ ਕਿ ਇਹ ਠੀਕ ਹੈ? ਜੇ 600 ਤੋਂ ਇੱਕ ਯੂਨਿਟ ਉੱਤੇ ਹੋ ਜਾਏ ਤਾਂ ਸਾਰਾ ਬਿੱਲ ਆਉਂਦਾ, ਲੋਕੀ ਹਾਹਾਕਾਰ ਕਰ ਰਹੇ, ਹਾਹਾਕਾਰ ਕਰ ਰਹੇ। 200 ਯੂਨਿਟ 'ਤੇ ਅਸੀਂ ਉਦੋਂ ਵੀ ਮਾਫ ਕੀਤੀ ਸੀ, ਉਦੋਂ ਵੀ ਗਰੀਬ ਲੋਕਾਂ ਦੀ 200 ਯੂਨਿਟ ਮਾਫ ਸੀ। ਅਤੇ ਇਹਨਾਂ ਨੇ ਕੀ ਕੀਤਾ, 601 ਯੂਨਿਟ ਹੋ ਗਈ ਅਤੇ ਬਿੱਲ ਸਾਰੇ ਦਾ। ਇਹ ਮਾਫੀ ਵਾਲੀ ਨਹੀਂ ਗੱਲ ਹੈ। ਅੱਜ ਦੇਖੋ ਉਹਦਾ ਜਿਹੜਾ ਸਾਡਾ ਮਹਿਕਮਾ ਬਿਜਲੀ ਬੋਰਡ, ਉਹਦਾ ਹਾਲ ਕੀ ਹੈ। ਇਸ ਕਰਕੇ ਕੋਈ ਇਹਨਾਂ ਨੇ ਕੁਛ ਨਹੀਂ ਕੀਤਾ। ਸਿਸਟਮ ਨੂੰ ਥੋੜ੍ਹਾ ਜਿਹਾ ਚੇਂਜ ਕੀਤਾ, ਕੁਛ ਨਹੀਂ ਕੀਤਾ। ਜੋ ਅਸੀਂ ਕੀਤਾ ਸੀ ਉਹ ਵਧੀਆ ਸੀ। 3 ਰੁਪਏ ਯੂਨਿਟ ਹਰ ਵਰਗ ਦੀ, ਹਰ ਵਰਗ ਨੂੰ, ਹਰ ਵਰਗ ਦੇ ਜਨਰਲ ਵਰਗ 'ਚ ਵੀ ਲੋਕ ਗਰੀਬ ਆ। ਇਹ ਇਕੱਲੇ SC ਅਤੇ BC ਗਰੀਬ ਨਹੀਂ ਹੈ, ਜਨਰਲ ਜਿਹੜੇ ਲੋਕ ਨੇ ਉਹ ਵੀ ਗਰੀਬ ਸਨ। ਅਸੀਂ ਸਾਰੇ ਵਰਗਾਂ ਨੂੰ ਫਾਇਦਾ ਦਿੱਤਾ ਸੀ।
ਕੀ ਮੰਨਦੇ ਹੋ ਕਿ ਜਿਹੜੀਆਂ ਫ੍ਰੀ ਵਾਲੀਆਂ ਜਿਹੜੀਆਂ ਸੁਵਿਧਾਵਾਂ ਦੇਣੀਆਂ ਇਹ ਬਿਲਕੁਲ ਜਾਇਜ਼ ਨਹੀਂ ਆ, ਉਹਨਾਂ ਨੂੰ ਜਿਹੜਾ ਹੈਗਾ ਇੰਪਲੀਮੈਂਟ ਹੋਣਾ ਜ਼ਰੂਰੀ ਹੈ? ਕਿਉਂਕਿ ਅੱਜ ਜਿਹੜਾ ਹਰ ਵਰਗ ਜਿਹੜਾ ਫ੍ਰੀ ਲੈ ਕੇ ਯੂਜ਼ ਕਰ ਰਿਹਾ ਹੈ, ਉਸ ਦਾ ਅਸਰ ਸਿੱਧਾ ਦਾ ਸਿੱਧਾ ਜਿਹੜਾ ਆਮ ਜਨਤਾ ਤੇ ਮੁਲਾਜ਼ਮ ਵਰਗ 'ਤੇ ਪੈ ਰਿਹਾ।
ਡਾਕਟਰ ਮਨਮੋਹਨ ਸਿੰਘ ਨੇ ਗਰੀਬ ਲੋਕਾਂ ਦਾ ਢਿੱਡ ਭਰਨ ਵਾਸਤੇ ਰੋਟੀ ਦਿੱਤੀ ਸੀ। ਅੱਜ ਕਿੱਥੇ ਖੜ੍ਹਾ ਹੈ? ਮੇਰੇ ਕਹਿੰਦੇ ਕਰਨੇ ਘਰ ਘਰ ਆਟਾ ਦਿਆਂਗੇ, ਆਟਾ ਪੀਸ ਕੇ ਆਟਾ ਦਿਆਂਗੇ, ਨਹੀਂ ਮਿਲਿਆ। ਇਹ ਸਿਰਫ ਗਏ ਨੇ ਕੇਜਰੀਵਾਲ ਅਤੇ ਭਗਵੰਤ ਮਾਨ ਜੀ ਗਏ, ਇੱਕ ਘਰ 'ਚ ਬੰਡਲ ਫੜਾ ਕੇ ਨਾ 5 ਕਿਲੋ ਦਾ ਆਟੇ ਦਾ, ਅਤੇ ਇੱਦਾਂ ਸ਼ੋਭਾ ਨਹੀਂ ਹੋਣੀ। ਜਨਤਾ ਨੂੰ ਪੁੱਛੋ ਜਾ ਕੇ, ਜਨਤਾ ਦੇ ਵਿੱਚ ਜਾਓ, ਇਸ ਚੈਨਲ ਨੂੰ ਲੈ ਕੇ ਜਨਤਾ 'ਚ ਜਾਓ, ਜਨਤਾ ਕੀ ਕਹਿੰਦੀ ਹੈ।
ਕੀ ਲੱਗਦਾ ਕਿ ਜਿਹੜੀਆਂ ਸਰਕਾਰ ਜਿਹੜੀਆਂ ਵਾਅਦੇ ਕਰਕੇ ਲੋਕਾਂ ਦੇ ਨਾਲ ਵਾਅਦਾ ਖਿਲਾਫੀ ਕਰ ਰਹੀ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ?
ਬਿਲਕੁਲ ਗੁੰਮਰਾਹ ਕਰ ਰਹੀ ਹੈ। ਮੋਦੀ ਨੇ ਵੀ ਗੁੰਮਰਾਹ ਕਰਕੇ ਸਰਕਾਰ ਬਣਾਈ ਹੈ ਦੋ ਵਾਰੀ, ਤੁਹਾਨੂੰ ਪਤਾ ਹੈ। ਅਤੇ ਇਹਨਾਂ ਨੇ ਕਮਾਲ ਹੀ ਕਰਤੀ ਜਿਹੜੇ ਨਵੇਂ ਆਏ ਸੀ ਝਾੜੂ ਵਾਲੇ। ਰੰਗਲਾ ਪੰਜਾਬ, ਬਦਲਾਓ, ਨੌਕਰੀਆਂ, ਕਿੰਨੀਆਂ ਨੌਕਰੀਆਂ ਦਿੱਤੀਆਂ? 49,000। TV 'ਤੇ ਰਾਤ ਨੂੰ ਬੋਲਦੇ ਆ ਕਿ ਅਸੀਂ 49,000 ਨੌਕਰੀਆਂ ਦਿੱਤੀਆਂ। ਮੇਰੇ ਖਿਆਲ 45 46 ਪਹਿਲਾਂ ਕਹਿੰਦੇ ਸੀ, ਮੇਰੇ ਖਿਆਲ ਵੱਧ ਗਈ ਹੋਣੀ, 49,000 'ਤੇ ਪਹੁੰਚ ਗਈ। ਪਰ ਪੰਜਾਬ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਮੈਂ ਹਰ ਪਿੰਡ ਜਾਂਦਾ ਰੋਜ਼, 8-10 ਪਿੰਡ ਕੱਢਣਾ, ਇੱਕ ਮੈਨੂੰ ਮਿਲਿਆ ਨਹੀਂ, ਇੱਕ ਮੁਲਾਜ਼ਮ ਨਹੀਂ ਮਿਲਿਆ। ਦੱਸੋ ਮੈਨੂੰ ਕਿਤੇ ਲਿਆ ਕੇ ਫੜ ਕੇ ਦਿਖਾ ਦਿਓ ਆਪਣੇ ਚੈਨਲ ਦੇ ਸਾਹਮਣੇ ਇਹਨੂੰ ਨੌਕਰੀ ਮਿਲੀ।
ਕਮਾਲ ਦੀ ਗੱਲ ਹੈ, 49,000 ਨੌਕਰੀ ਦਿੱਤੀ ਹੋਵੇ ਤੇ ਪੰਜਾਬ 'ਚ 13,000 ਪਿੰਡ ਏ, ਤੇ ਫਿਰ ਤੇ ਕਿੰਨੀਆਂ ਆ ਗਈਆਂ? ਹਰ ਪਿੰਡ 'ਚ ਕਿੰਨੀਆਂ ਕਿੰਨੀਆਂ, ਚਾਰ ਚਾਰ ਨੌਕਰੀਆਂ ਤੇ ਆਉਂਦੀਆਂ ਹੀ ਆ ਹਰ ਪਿੰਡ 'ਚ। ਇੱਕ ਪਿੰਡ ਵੀ ਦਿਖਾ ਦਿਓ ਮੈਨੂੰ, ਚਾਰ ਨੌਕਰੀਆਂ ਕਿੱਥੇ ਨੇ?
ਗਿਲਜੀਆਂ ਸਾਹਿਬ, ਬ੍ਰਦਰ ਤੁਹਾਡਾ ਬਿਲਕੁਲ ਸਹਿਯੋਗ ਦੇ ਰਹੇ ਨੇ, ਉਹ ਖੁਦ ਜਿਹੜਾ ਲੋਕਾਂ ਦੇ ਨਾਲ ਤੁਹਾਡੇ ਨਾਲ ਜਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ? ਲੱਗਦਾ ਕਿ ਇਸ ਵਾਰ ਜਿਹੜਾ ਕਾਂਗਰਸ ਹੈ ਆਪਣੇ ਗ੍ਰਾਫ ਦੇ ਵਿੱਚ ਵਾਧਾ ਕਰੇਗੀ?
ਲੋਕੀ ਜਿਹੜੇ ਨੇ ਇਸ ਵੇਲੇ 1 ਜੂਨ ਦੀ ਵੇਟ ਕਰ ਰਹੇ ਨੇ, 1 ਜੂਨ ਦੀ ਵੇਟ ਕਰ ਰਹੇ ਨੇ ਵੀ ਕਿਹੜੇ ਵੇਲੇ ਟਾਈਮ ਸਵੇਰੇ 8 ਵਜਣ ਤੇ ਠਾ ਠਾ ਕਾਂਗਰਸ ਨੂੰ ਵੋਟਾਂ ਪਾਉਣਗੇ। ਠਾ ਠਾ ਸਾਰਾ ਦੁੱਖ ਤਕਲੀਫਾਂ ਜਿਹੜੀਆਂ ਉਦੋਂ ਦੱਸਣਗੇ ਸਾਰਾ ਕੁਝ, ਪਹਿਲਾਂ ਨਹੀਂ ਦੱਸਣੀ।
ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਜ਼ਰ ਆਉਂਦੀਆਂ ਨੇ, ਖਾਸ ਕਰਕੇ ਜਦੋਂ ਤੁਸੀਂ ਕੰਢੀ ਇਲਾਕੇ 'ਚ ਪਹੁੰਚਦੇ ਹੋ ਜਾਂ ਵੇਟ ਇਲਾਕੇ 'ਚ ਜਾਂਦੇ ਹੋ? ਖਾਸ ਕਰਕੇ ਦੋਨੋਂ ਇਲਾਕੇ ਤੁਹਾਡੇ ਦੇ ਕੋਲ ਨੇ, ਦੋਨਾਂ ਦੀਆਂ ਹਾਲਾਤਾਂ ਨੂੰ ਦੇਖਦੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਲੋਕਾਂ ਦੀਆਂ?
ਸਮੱਸਿਆਵਾਂ ਭਰੀਆਂ ਪਈਆਂ ਨੇ, ਇੱਕ ਹੋਵੇ ਤੇ ਦੱਸੀਏ ਤੁਹਾਨੂੰ। ਕੰਢੀ 'ਚ ਕਿਹੜੇ ਪਾਸੇ ਚੱਲ ਜਾਓ ਤੁਸੀਂ, ਜਿਹੜਾ ਰੁਜ਼ਗਾਰ ਦਾ ਸਾਧਨ ਸੀ ਇਹਨਾਂ ਦਾ ਫੌਜ ਦਾ, ਉਹ ਵੀ ਖੋਲ੍ਹਿਆ। ਸਭ ਤੋਂ ਵੱਡੀ ਰੁਜ਼ਗਾਰ ਜਿਹੜੀ ਹੈ ਇੱਥੇ ਫੌਜ ਦਾ ਸੀ। ਹਰ ਪਿੰਡ ਦੇ ਵਿੱਚੋਂ 10 10 20 20 25 25 ਬੰਦੇ ਆ ਜਿਹੜੇ ਫੌਜ 'ਚ ਹਰ ਸਾਲ ਜਾਂਦੇ ਸੀ, ਉਹ ਬੰਦ ਕਰਤੇ, ਪੱਕੇ ਬੰਦ ਕਰਤੇ। ਉਸ ਇਸ ਤੋਂ ਵੱਡੀ ਪ੍ਰੋਬਲਮ ਕੀ? ਅਨਇੰਪਲਾਇਮੈਂਟ। ਹਰਾ ਪੈਨ ਚੱਲੇਗਾ। ਸਾਡੇ ਇੱਥੇ ITI ਬਣਾਈ ਸੀ ਅਸੀਂ, ਉਹ ਵੀ ਬੰਦ ਕਰਤੀ। ਇੱਥੇ ਹਸਪਤਾਲ ਸੀ ਬਣਾਇਆ, ਉਹ ਵੀ ਬੰਦ ਕਰਤਾ। ਇਹ ਪ੍ਰੋਬਲਮ 30 ਬੈੱਡ ਦਾ ਹਸਪਤਾਲ ਬਣਾਇਆ ਸੀ, ਨੋਟੀਫਿਕੇਸ਼ਨ ਹੋ ਚੁੱਕਾ, ਉਹਦੇ ਪੈਸੇ ਵੀ ਜਮ੍ਹਾਂ ਹੋ ਚੁੱਕੇ ਨੇ। ਹੁਣ ਆਪਣੀ ਪ੍ਰਾਪਤੀਆਂ 'ਚ ਦੱਸ ਰਹੇ ਨੇ ਵੀ 2.5 ਕਰੋੜ ਰੁਪਈਆ, 2.5 ਕਰੋੜ ਰੁਪਈਆ ਸਾਡਾ ਜਮ੍ਹਾਂ ਹੈ ਹਸਪਤਾਲ ਵਾਸਤੇ, ਤੇ ਉਹਨੂੰ ਬਣਾਤਾ ਕਿਹੜੀ ਕਹਿੰਦੇ ਆ, ਮਹੱਲਾ ਕਲੀਨਿਕ ਬਣਾਤਾ।
ਮਹੱਲਾ ਆਪ ਮੰਨਿਆ,
ਮਹੱਲਾ ਕਲੀਨਿਕ 2.5
ਕੀ
ਆਪ ਮੰਨਿਆ।
ਕਰੋੜ ਆਪ ਨੇ।
ਲੱਗਦਾ ਕਿ ਜਿਹੜਾ ਸਰਕਾਰ ਨੇ ਜਿਹੜੇ ਇਹ ਵਾਅਦੇ ਕੀਤੇ ਸੀਗੇ ਕਿ ਜਿਹੜੇ ਵੱਡੇ ਹਸਪੀਟਲ ਦੇ ਨਿਰਮਾਣ ਹੋਊਗਾ, ਖਾਸ ਕਰਕੇ ਗੜ੍ਹਦੀਵਾਲਾ ਦੇ ਵਿੱਚ ਬਣਨਾ ਸੀ, ਕੀ ਲੱਗਦਾ ਕਿ ਮੁਹੱਲਾ ਕਲੀਨਿਕ ਜਿਹੜਾ ਹੈ ਲੋਕਾਂ ਨੂੰ ਆਮ ਨੂੰ ਫਾਇਦਾ ਦੇ ਰਿਹਾ?
ਜਾ ਕੇ ਦੇਖੋ, ਆਪੇ ਫਰਜ਼ੀ ਹਾਜ਼ਰੀਆਂ ਲਾ ਕੇ ਬਣਾ ਦਿੰਦੇ।
ਜਾ ਕੇ ਵੇਖੋ,
ਸ਼ਾਮ ਨੂੰ ਅਸੀਂ ਇੱਥੇ 80 ਬੰਦੇ ਆਏ, 100 ਆਇਆ, ਫਰਜ਼ੀ, ਸਭ ਕੁਛ ਫਰਜ਼ੀ, ਕੋਈ ਨਾ ਦਵਾਈ ਨਾ ਡਾਕਟਰ ਉੱਥੇ।
ਸਭ ਕੁਛ ਫਰਜ਼ੀ ਹੋ।
ਗਿਲਜੀਆਂ ਸਾਹਿਬ, ਭਾਜਪਾ ਕਹਿ ਰਹੀ ਆ 400 ਤੋਂ ਪਾਰ, ਆਮ ਆਦਮੀ ਪਾਰਟੀ ਕਹਿ ਰਹੀ ਹੈ 13 ਦੀਆਂ 13 ਸੀਟਾਂ ਜਿਹੜੀਆਂ ਖਾਸ ਕਰਕੇ ਪੰਜਾਬ ਦੇ ਵਿੱਚ ਆ ਉਹ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਆਏਗਾ। ਤੁਸੀਂ ਇਹ ਪੂਰੇ ਦੇ ਪੂਰੇ ਐਨਾਲਿਸਿਸ ਨੂੰ ਕਿਸ ਤਰ੍ਹਾਂ ਦਾ ਆਪਣੀ ਨਜ਼ਰ ਨਾਲ ਦੇਖਦੇ ਹੋ?
4 ਜੂਨ ਨੂੰ ਭਾਜਪਾ ਨੂੰ ਵੀ ਪਤਾ ਲੱਗ ਜਾਏਗਾ ਤੇ 13 ਤੇ 0 ਵਾਲੇ ਨੂੰ ਵੀ ਪਤਾ ਲੱਗ ਜਾਏਗਾ ਕਿ 13 ਐ ਨੂੰ ਹੁੰਦੀਆਂ ਨੇ ਕਿ ਐ ਨੂੰ ਹੁੰਦੀਆਂ ਨੇ। ਇਹ ਉਦੋਂ ਹੀ ਪਤਾ ਲੱਗਣਾ ਹੁਣ 4 ਜੂਨ ਨੂੰ। ਹੁਣ ਕਮਰ ਕੱਸ ਕੇ ਰੱਖਣ ਜਰਾ, ਭੱਜ ਪਿਆ ਭਗਵੰਤ ਮਾਨ ਵੀ ਭੱਜ ਕੇ ਦੌੜ ਕੇ ਰਹੇ ਤੇ ਮੋਦੀ ਸਾਹਿਬ ਵੀ ਦੌੜ ਕੇ ਰਹਿਣ, ਜਨਤਾ ਦੱਸੇਗੀ।
ਸਰਦਾਰ ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਆਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਹੀ ਇਲੈਕਸ਼ਨ ਖਤਮ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗਿਰਨ ਦੇ ਆਸਾਰ ਜਤਾਏ ਨੇ, ਕੀ ਲੱਗਦਾ ਹੈ?
ਇਹ ਚੰਨੀ ਦੱਸੇਗਾ ਜੀ, ਉਹਨੂੰ ਜ਼ਿਆਦਾ ਪਤਾ ਮੇਰੇ ਨਾਲੋਂ।
ਜੇ ਗਿਰ ਜਾਏਗੀ ਤਾਂ ਵਧੀਆ ਗੱਲ ਹੈ, ਲੋਕੀ 5 ਸਾਲ ਦਾ ਟਾਈਮ ਦਿੱਤਾ ਇਹਨਾਂ ਨੂੰ, ਤੇ ਜੇ ਗਿਰੀ ਤੇ ਇਹਨਾਂ ਦੇ ਕਰਤੂਤਾਂ ਕਰਕੇ ਗਿਰਨੀ, ਜੋ ਇਹ ਕੰਮ ਕਰ ਰਹੇ ਨੇ ਤਦ ਗਿਰਨੀ। ਇਹ ਮੈਨੂੰ ਤੁਹਾਨੂੰ ਦੱਸਤਾ ਅੱਜ ਹੀ ਕਿ ਜੋ ਇਹ ਕੰਮ ਕਰਦੇ ਪਏ ਨਾ 92, ਇਹਨਾਂ ਦੀ ਵਜ੍ਹਾ ਨਹੀਂ ਗਿਰਨੀ ਸਰਕਾਰ। ਤਜਰਬਾ ਨਹੀਂ ਹੈ, ਤਜਰਬਾ ਸਿੱਖਣ ਪਹਿਲਾਂ ਜਾ ਕੇ।
ਬਿਲਕੁਲ, ਇਹ ਸਨ ਸਰਦਾਰ ਸੰਗਤ ਸਿੰਘ ਗਿਲਜੀਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ, ਜਿਹੜੇ ਲਗਾਤਾਰ ਜਿਹੜਾ ਹੈ ਜਾਮਨੀ ਗੋਮਰ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਪਹੁੰਚ ਕੇ ਕਾਂਗਰਸ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਤੱਕ ਰੱਖ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਾਂਗਰਸ ਨੂੰ ਫਤਵਾ ਲੈਣ ਦਾ ਦਾਅਵਾ ਕਰ ਰਹੇ ਨੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ ਦਾ 7 News India, Hoshiarpur.